ਸੀਸੀਟੀਵੀ 'ਚ ਕੈਦ ਇਹ ਤਸਵੀਰਾਂ ਲੁਧਿਆਣਾ ਦੇ ਦੁੱਗਰੀ ਖੇਤਰ ਇਲਾਕੇ ਦੀਆਂ ਨੇ, ਜਿੱਥੇ ਗੁਰਦੁਆਰਾ ਸਾਹਿਬ ਦੀ ਪ੍ਰਧਾਨਗੀ ਨੂੰ ਲੈ ਕੇ ਦੋ ਧੜਿਆਂ ਵਿੱਚ ਲੜਾਈ ਹੋ ਗਈ। ਤਸਵੀਰਾਂ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਦੋ ਧੜੇ ਆਪਸ ਵਿੱਚ ਧੱਕਾ ਮੁੱਕੀ ਹੋ ਰਹੇ ਨੇ। ਹਾਲਾਂਕਿ ਤਸਵੀਰਾਂ ਵਿੱਚ ਕਾਫੀ ਪੁਲਿਸ ਵੀ ਖੜੀ ਦਿਖਾਈ ਦੇ ਰਹੀ ਹੈ, ਪਰ ਪੁਲਿਸ ਵੀ ਇਸ ਧੱਕਾ ਮੁੱਕੀ ਦੌਰਾਨ ਬੇਬਸ ਨਜ਼ਰ ਆਈ। ਪਰ ਜਿਵੇਂ ਹੀ ਘਟਨਾ ਵਾਪਰੀ ਤਾਂ ਉਸ ਤੋਂ ਬਾਅਦ ਕਾਫੀ ਗਿਣਤੀ 'ਚ ਪੁਲਿਸ ਫੋਰਸ ਨੂੰ ਇੱਥੇ ਤਾਇਨਾਤ ਕਰ ਦਿੱਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦਿਆਂ ਏਸੀਪੀ ਰਮਨਦੀਪ ਸਿੰਘ ਭੁੱਲਰ ਨੇ ਕਿਹਾ ਕਿ ਜੇਕਰ ਦੁਬਾਰਾ ਕੋਈ ਵੀ ਅਜਿਹੀ ਘਟਨਾ ਵਾਪਰਦੀ ਹੈ ਤਾਂ ਬਣਦੀ ਕਾਰਵਾਈ ਕੀਤੀ ਜਾਵੇਗੀ।
ਸ਼੍ਰੀ ਸੁਖਮਨੀ ਸਾਹਿਬ ਗੁਰਦੁਆਰਾ ਹੈਗਾ ਜੀ ਦੁੱਗਰੀ ਦੇ ਵਿੱਚ। ਇੱਥੇ ਦਾ ਕਮੇਟੀ ਦਾ ਇਹਨਾਂ ਦਾ ਆਪਸ ਦੇ ਵਿੱਚ ਡਿਸਪਿਊਟ ਆ, ਪੁਰਾਣਾ ਬੜਾ ਲੌਂਗ ਸਟੈਂਡਿੰਗ ਡਿਸਪਿਊਟ ਹੈਗਾ। ਉਹਦੇ ਤਹਿਤ ਇਹਨਾਂ ਦੀ ਆਪਸ ਦੇ ਵਿੱਚ ਪਹਿਲਾਂ ਵੀ ਕਈ ਵਾਰੀ ਲੜਾਈ ਹੋਈ ਹੈ। ਕੱਲ੍ਹ ਸ਼ਾਮ ਕੁ ਜੇ ਨੂੰ ਦੁਬਾਰਾ ਕਿਤੇ ਇਹਨਾਂ ਦਾ ਆਪਸ ਦੇ ਵਿੱਚ ਕੋਈ ਨਿੱਕੀ ਮੋਟੀ ਝਪਟ ਹੋਈ ਸੀਗੀ, ਜਿਹਦੇ ਤਹਿਤ ਦੁੱਗਰੀ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਮੁਕੱਦਮਾ ਵੀ ਦਰਜ ਹੋਇਆ। ਅਤੇ ਸਵੇਰ ਤੋਂ, ਕੱਲ੍ਹ ਰਾਤ ਤੋਂ ਇਨਫੈਕਟ ਸਾਡੀ ਜਿਹੜੀ ਪੁਲਿਸ ਫੋਰਸ ਇੱਥੇ ਡਿਪਲੋਇਡ ਹੈਗੀ ਹੈ। ਫਰੋਮ ਪੁਲਿਸ ਐਡਮਿਨਿਸਟ੍ਰੇਸ਼ਨ ਸਾਡਾ ਵਿਊ ਪੁਆਇੰਟ ਸਿਰਫ ਇੰਨਾ ਕਿ ਅਸੀਂ ਕੋਈ ਵੀ ਇੱਥੇ ਲਾਅ ਐਂਡ ਆਰਡਰ ਦੀ ਅਗਰ ਕੋਈ ਸਿਚੁਏਸ਼ਨ ਖਰਾਬ ਹੁੰਦੀ ਨਜ਼ਰ ਆਈ ਤਾਂ ਜੋ ਵੀ ਬਣਦੀ ਕਾਰਵਾਈ ਹੋਊਗੀ ਕਿਸੇ ਦੇ ਖਿਲਾਫ ਵੀ, ਉਹ ਕਰ ਦਿੱਤੀ ਜਾਏਗੀ।
ਸਰ, ਕੋਈ ਸੀਸੀਟੀਵੀ ਵੀ ਸਾਹਮਣੇ ਆਈ ਮਾਰਕੁੱਟ ਦੀ?
ਸੀਸੀਟੀਵੀ ਫੁਟੇਜਸ ਅੰਦਰ ਕੈਮਰਾ ਹੈ ਲੱਗੇ ਹੋਏ ਨੇ ਅਤੇ ਸਾਡੇ ਅਸੀਂ ਆਪਣੇ ਬੰਦੇ ਲਾਏ ਹੋਏ ਨੇ, ਉਹ ਫੁਟੇਜਸ ਕਰਦੇ ਪਏ ਹਾਂ, ਉਹਨਾਂ ਨੂੰ ਐਕਸਪਲੋਰ ਕਰ ਰਹੇ ਹਾਂ।
ਸਰ, ਕੋ ਕਿਹੜੇ ਹੁਣ ਤੱਕ ਜਿਹੜੇ ਆ ਬੰਦੇ ਸਾਹਮਣੇ ਆਏ ਨੇ ਕੋਈ?
ਹਜੇ ਤੱਕ ਤਾਂ ਨਹੀਂ ਜੀ। ਵੈਸੇ ਜਿਹੜੇ ਐਫ ਆਈ ਆਰ ਹੋਈ ਹੈਗੀ ਉਹ ਬਾਏ ਨੇਮ ਹੀ ਹੋਈ ਹੈ ਅਤੇ ਉੱਦਾਂ ਉਹ ਹੈਗਾ ਜੀ ਐਫ ਆਈ ਆਰ ਦੇ ਵਿੱਚ ਕੰਟੈਂਟਸ ਹੈਗੇ ਉਹਦੇ ਵਿੱਚ।
ਕਿਹਨਾਂ ਦੇ ਨਾਮ ਹੋਈ ਜੀ?
ਬਾਕੀ ਜਿਹੜੇ ਹੈਗੇ ਆ, ਜੋ ਵੀ ਜਿੱਦਾਂ ਜਿੱਦਾਂ ਸਿਚੁਏਸ਼ਨ ਅਨਫੋਲਡ ਹੋਏਗੀ, ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ।
ਘਟਨਾ ਤੋਂ ਬਾਅਦ ਦੋਵੇਂ ਧੜਿਆਂ ਵੱਲੋਂ ਇੱਕ ਦੂਜੇ ਤੇ ਆਰੋਪ ਲਗਾਉਣੇ ਲਗਾਤਾਰ ਜਾਰੀ ਨੇ। ਗੁਰਦੁਆਰਿਆਂ ਦੀ ਪ੍ਰਧਾਨਗੀ ਨੂੰ ਲੈ ਕੇ ਹੋਈ ਲੜਾਈ ਇਹ ਕੋਈ ਨਵੀਂ ਨਹੀਂ ਹੈ। ਇਸ ਤੋਂ ਪਹਿਲਾਂ ਵੀ ਕਈ ਗੁਰਦੁਆਰਿਆਂ ਵਿੱਚ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ ਨੇ, ਪਰ ਅਫਸੋਸ ਦੀ ਗੱਲ ਹੈ ਕਿ ਹੁਣ ਲੋਕ ਗੁਰੂ ਘਰਾਂ ਨੂੰ ਵੀ ਸਿਆਸਤ ਲਈ ਵਰਤਣ ਲੱਗੇ ਨੇ। ਲੁਧਿਆਣਾ ਤੋਂ ਰਜਿੰਦਰ ਅਰੋੜਾ ਦੀ ਰਿਪੋਰਟ।